ਕਹਿੰਦਾ ਕਿ ਫਲਾਨਾ ਸਿਆਂ ਕਿਹਾ ਕਿ ਹੋ ਤੇਰਾ ਡੈਡੀ ਜੀ ਆਉਂਦਾ ਹੈ। ਉਹ ਬੰਦਾ, ਹਾਂ ਮੇਰਾ ਡੈਡੀ ਆਉਂਦਾ ਹੈ। ਜੇ ਉਹ ਐਂ ਕਹਦੇ ਹੋ ਤੇਰੀ ਮਾਂ ਦਾ ਖਸਮ ਆਉਂਦਾ ਹੈ, ਹੈ ਤਾਂ ਉਹਦੀ ਮਾਂ ਦਾ ਖਸਮ ਹੀ, ਪਰ ਜੇ ਉਹ ਐਂ ਕਹਿੰਦਾ ਨਾ ਵੀ ਤੇਰੀ ਮਾਂ ਦਾ ਖਸਮ ਆਉਂਦਾ ਤਾਂ ਉਹ ਡਾਂਗ ਚੱਕ ਲੈਂਦਾ। ਰੋਜ਼ ਸਾਡੀਆਂ ਧੀਆਂ ਭੈਣਾਂ ਦੀਆਂ ਪੱਤਾਂ ਲੁੱਟਦੇ ਆ, ਰੋਜ਼ ਸਾਡਾ ਅ, ਸ਼ੋਸ਼ਣ ਕਰਦੇ ਆ, ਇਹਨਾਂ ਤੇ ਕਿਸੇ ਤੇ ਕੋਈ ਪਰਚਾ ਨਹੀਂ। ਜੋ ਆਰੀਅਨ ਵਿਵਸਥਾ ਹੈ ਉਸ ਦੇ ਤਹਿਤ ਜੱਟ ਵੀ ਸ਼ੂਦਰ ਹੈ ਤੇ ਇਸ ਦੇਸ਼ ਦਾ ਮਜਬੀ, ਚਮਾਰ, ਧਾਨਕਾ, ਸੈਂਸੀ, ਬੌਰੀਆ, ਘੁਮਿਆਰ, ਸੁਨਿਆਰ, ਲੋਹਾਰ, ਤਰਖਾਣ, ਨਾਈ, ਛੀਂਬਾ, ਐਰਾ ਗੈਰਾ ਸਾਰੇ ਦੇ ਸਾਰੇ ਜਿਹੜੇ ਹੈ ਉਹ ਸਾਰੇ ਸ਼ੂਦਰ ਹੈ। ਜੇ ਪਰਚੇ ਦਰਜ ਕਰਦੇ ਆ, ਬਾਬਾ ਸਾਹਿਬ ਦੀਆਂ ਰੋਜ਼ ਮੂਰਤੀਆਂ ਤੋੜਦੇ ਆ, ਕਿੰਨੇ ਕਹਤੇ ਦੇਸ਼ ਧਰੋਹੀ ਦਾ ਪਰਚਾ ਦਰਜ ਹੋ ਗਿਆ। ਜਾਤੀ ਤੌਰ ਤੇ ਢੇੜ ਕਹਿੰਦੇ ਆ, ਢੇੜ ਸ਼ਬਦ ਜਿਹੜਾ ਹੈ ਇਹ ਢਿੱਡ ਤੋਂ ਬਣਿਆ ਹੋਇਆ ਹੈ, ਠੀਕ ਹੈ? ਢੇੜ ਸ਼ਬਦ ਢਿੱਡ ਤੋਂ ਬਣਿਆ ਹੈ। ਜਿਹੜਾ ਬੰਦਾ ਆਪਣਾ ਢਿੱਡ ਭਰਨ ਦੇ ਲਈ ਆਪਣੀ ਮਾਂ, ਆਪਣੇ ਘਰ ਵਾਲੀ, ਆਪਣੀ ਧੀ ਭੈਣ ਗਹਿਣੇ ਰੱਖ ਦੇ, ਉਹਨੂੰ ਵੇਚ ਦੇ, ਆਪਦਾ ਢਿੱਡ ਭਰਨਾ, ਉਸ ਬੰਦੇ ਨੂੰ ਢੇੜ ਕਹਿੰਦੇ ਆ। ਅਸੀਂ ਤਾਂ ਕਮਾ ਕੇ ਖਾਣ ਵਾਲੇ ਲੋਕ ਹਾਂ। ਜਦੋਂ ਅਸੀਂ ਦੋ ਅਪ੍ਰੈਲ ਭਾਰਤ ਬੰਦ ਕੀਤਾ ਐਟਰੋਸਿਟੀ ਐਕਟ ਨੂੰ ਲੈ ਕੇ, ਤੇ ਰਾਜਸਥਾਨ ਦੀ ਜਾਟ ਮਹਾਸਭਾ ਨੇ ਇਹ ਲਿਖ ਕੇ ਦਿੱਤਾ, ਪੱਚੀ ਛੱਬੀ ਮਾਰਚ ਨੂੰ ਆਪਣੇ ਲੈਟਰ ਪੈਡ ਤੇ ਲਿਖਤਾ ਕਿ ਅਸੀਂ ਦੋ ਅਪ੍ਰੈਲ ਦੇ ਸਮਰਥਕ ਹਾਂ, ਲੇਕਿਨ ਨਾ ਪੰਜਾਬ ਦੇ ਜੱਟ ਨੇ ਦਿੱਤਾ, ਨਾ ਹਰਿਆਣੇ ਦੇ ਜਾਟ ਨੇ ਦਿੱਤਾ। ਰੋਜ਼ ਸਾਡੇ ਨਾਲ ਜਾਤੀ ਵਿਤਕਰੇ ਹੁੰਦੇ ਆ, ਪਿੰਡਾਂ 'ਚ ਹੁੰਦੇ ਆ, ਸਾਨੂੰ ਚੂੜਾ ਢੇੜ ਤੋਂ ਬਿਨਾ ਗਾਲ ਹੀ ਨਹੀਂ ਕੱਢਦੇ ਗੇ। ਇਹ ਇਹ ਕਾਲ ਸੁਣ ਕੇ ਹੀ ਅਸੀਂ ਹਰਿਆਣੇ ਤੋਂ ਆਏ ਹਾਂ। ਔਰ Rangreta ਸਾਹਿਬ ਦੀ ਜੋ ਗੱਲ ਹੈ, Rangreta ਸਾਹਿਬ ਨੂੰ ਅੱਜ ਤੋਂ ਨਹੀਂ, ਅਸੀਂ ਪਿਛਲੇ ਦੋ ਢਾਈ ਸਾਲ ਤੋਂ ਸਾਡਾ ਮਤਲਬ ਕਿ ਲ- ਜ- ਜ- ਜ਼ਿਆਦਾ ਸਮੇਂ ਤੋਂ ਹੀ ਉਹਨਾਂ ਦੇ ਨਾਲ ਤਾਲਮੇਲ ਹੈ, ਮਿਲਦੇ ਜੁਲਦੇ ਰਹਿੰਦੇ ਹਾਂ। ਲੇਕਿਨ ਜਿਹੜਾ ਇਹ ਪਰਚਾ ਉਹਨਾਂ ਤੇ ਪਾਇਆ ਗਿਆ ਹੈ ਕਿ ਉਹਨਾਂ ਨੇ ਕੋਈ ਕਮੈਂਟ ਕਰਤਾ, ਪਹਿਲੀ ਗੱਲ ਤਾਂ ਇਹ ਹੈ ਕਿ ਪ੍ਰਸ਼ਾਸਨ ਨੇ ਉਸ ਦਾ ਕੋਈ ਤਹਿਕੀਕਾਤ ਨਹੀਂ ਕੀਤਾ ਵੀ ਸੱਚ ਕੀ ਹੈ ਤੇ ਝੂਠ ਕੀ ਹੈ, ਕਿ ਵਾਕਿਆ ਹੀ ਉਸ ਦੀ ਆਪ ਦੀ ਆਈਡੀ ਤੋਂ ਹੈ ਜਾਂ ਕਿਸੇ ਨੇ ਫੇਕ ਆਈਡੀ ਬਣਾ ਕੇ ਹੀ ਕੁਝ ਕਹਿਤਾ ਹੈਗਾ। ਇੱਕ ਗੱਲ। ਦੂਜੀ ਗੱਲ ਇਹ ਆ ਕਿ Rangreta ਸਾਹਿਬ ਬੇਸ਼ੱਕ ਅਸੀਂ ਕਹਿੰਦੇ ਆ ਕਿ ਉਸ ਦੀ ਜਿਹੜੀ ਭਾਸ਼ਾ ਹੈ, ਜਿਵੇਂ ਅ, ਪਿੰਡਾਂ ਦੇ ਵਿੱਚ ਆਪਾਂ ਕਹਿ ਦਈਏ ਨਾ, ਆਮ ਆਮ ਇੱਕ ਗੱਲ ਹੁੰਦੀ ਹੈ, ਉਹ ਉਹਦੇ ਗੱਲ ਦੇ ਅ, ਗੱਲ ਤਾਂ ਨਾ ਉਹ ਇੱਕੋ ਹੀ ਹੈ, ਪਰ ਉਹਦੇ ਅਰਥ ਬੋਲਣ ਬੋਲਣ ਦਾ ਢੰਗ ਹੁੰਦਾ ਹੈ। ਇੱਕ ਬੰਦਾ ਕਹਿੰਦਾ ਕਿ ਫਲਾਨਾ ਸਿਆਂ ਕਿਹਾ ਕਿ ਹੋ ਤੇਰਾ ਡੈਡੀ ਜੀ ਆਉਂਦਾ ਹੈ। ਉਹ ਬੰਦਾ, ਹਾਂ ਮੇਰਾ ਡੈਡੀ ਆਉਂਦਾ ਹੈ। ਜੇ ਉਹ ਐਂ ਕਹਦੇ ਹੋ ਤੇਰੀ ਮਾਂ ਦਾ ਖਸਮ ਆਉਂਦਾ ਹੈ, ਹੈ ਤਾਂ ਉਹਦੀ ਮਾਂ ਦਾ ਖਸਮ ਹੀ, ਪਰ ਜੇ ਉਹ ਐਂ ਕਹਿੰਦਾ ਨਾ ਵੀ ਤੇਰੀ ਮਾਂ ਦਾ ਖਸਮ ਆਉਂਦਾ ਤਾਂ ਉਹ ਡਾਂਗ ਚੱਕ ਲੈਂਦਾ ਹੈ। ਤੇ ਜਦੋਂ ਉਹ ਕਹਿੰਦਾ ਵੀ ਤੇਰੀ ਮਾਂ ਦਾ ਡੈਡੀ ਆਉਂਦਾ ਤਾਂ ਕੋਈ ਨਹੀਂ ਬੋਲਦਾ ਹੈਗਾ। ਉਹੀ ਭਾਸ਼ਾ ਡਾਕਟਰ ਸਾਹਿਬ ਦੀ ਹੈ। ਡਾਕਟਰ ਸਾਹਿਬ ਗੱਲ ਤਾਂ ਉਹੀ ਕਹਿੰਦਾ ਹੈ, ਕਿਉਂਕਿ ਸਾਡੇ ਨਾਲ ਰੋਜ਼ ਬੀਤਦੀਆਂ ਔਰ ਸਦੀਆਂ ਤੋਂ ਬੀਤਦੀਆਂ ਆਈਆਂ। ਅਗਰ ਡਾਕਟਰ ਸਾਹਿਬ ਇਹ ਗੱਲ ਕਹਿਣ ਲੱਗ ਗਿਆ ਤਾਂ ਇਹਨਾਂ ਲੋਕਾਂ ਦੇ ਬੜੀ ਚੁਭਦੀ ਆ। ਸਾਡੇ ਨਾਲ ਰੋਜ਼ ਸਾਡੇ ਨਾਲ ਜਾਤੀ ਵਿਤਕਰੇ ਹੁੰਦੇ ਆ, ਪਿੰਡਾਂ 'ਚ ਹੁੰਦੇ ਆ। ਸਾਨੂੰ ਚੂੜਾ ਢੇੜ ਤੋਂ ਬਿਨਾਂ ਗਾਲ ਹੀ ਨਹੀਂ ਕੱਢਦੇ ਗੇ ਇਹ, ਸਾਲੇ ਚੂੜੇ ਚਮਿਆਰ ਤੋਂ ਬਿਨਾਂ ਗਾਲ ਹੀ ਨਹੀਂ ਕੱਢਦੇ ਗੇ ਕਿ ਕਿਸੇ ਤੇ ਪਰਚਾ ਨਹੀਂ ਦਰਜ ਹੁੰਦਾ। ਐਟਰੋਸਿਟੀ ਐਕਟ ਬਣਿਆ ਹੋਇਆ ਹੈਗਾ, ਰੋਜ਼ਾਨਾ ਸਾਡੇ ਨਾਲ ਪਿੰਡਾਂ 'ਚ ਵਿਤਕਰੇ ਹੁੰਦੇ ਆ। ਇਹ ਰੋਜ਼ ਸਾਡੀਆਂ ਧੀਆਂ ਭੈਣਾਂ ਦੀਆਂ ਪੱਤਾਂ ਲੁੱਟਦੇ ਆ, ਰੋਜ਼ ਸਾਡਾ ਸ਼ੋਸ਼ਣ ਕਰਦੇ ਆ, ਇਹਨਾਂ ਤੇ ਕਿਸੇ ਤੇ ਕੋਈ ਪਰਚਾ ਨਹੀਂ। ਕਿਉਂ? ਕਿਉਂਕਿ ਪਿਛਲੇ ਲਗਭਗ ਪੰਤਾਲੀ ਸਾਲਾਂ ਤੋਂ, ਪੰਤਾਲੀ ਕ ਪੰਜਾਹ ਸਾਲ ਲਾ ਲਓ, ਪੰਜਾਬ ਦਾ ਜੱਟ ਤੇ ਹਰਿਆਣੇ ਦਾ ਜਾਟ, ਇਹ ਦੋ ਬੰਦਿਆਂ ਦੇ ਹੱਥ 'ਚ ਸੱਤਾ ਰਹੀ ਹੈ। ਔਰ ਉਹ ਸੱਤਾ ਹੋਣ ਕਰਕੇ ਇਹ ਆਪਣੇ ਆਪ ਨੂੰ ਸਮਝਣ ਲੱਗੇ ਵੀ ਅਸੀਂ ਬੜੇ ਉੱਚ ਵਰਗ ਦੇ ਲੋਕ ਹਾਂ, ਜਦੋਂ ਕਿ ਜਿਹੜੇ ਇਸ ਦੇਸ਼ ਦੀ ਜੋ ਵਿਵਸਥਾ ਹੈ, ਜੋ ਆਰੀਅਨ ਵਿਵਸਥਾ ਹੈ, ਉਸ ਦੇ ਤਹਿਤ ਜੱਟ ਵੀ ਸ਼ੂਦਰ ਹੈ ਤੇ ਇਸ ਦੇਸ਼ ਦਾ ਮਜਬੀ, ਚਮਾਰ, ਧਾਨਕਾ, ਸੈਂਸੀ, ਬੌਰੀਆ, ਘੁਮਿਆਰ, ਸੁਨਿਆਰ, ਲੋਹਾਰ, ਤਰਖਾਣ, ਨਾਈ, ਛੀਂਬਾ, ਐਰਾ ਗੈਰਾ ਸਾਰੇ ਦੇ ਸਾਰੇ ਜਿਹੜੇ ਹੈ ਉਹ ਸਾਰੇ ਸ਼ੂਦਰ ਹੈ। ਲੇਕਿਨ ਇਹ ਬੰਦਾ ਪਿਛਲੇ ਪੰਜਾਹ ਸਾਲ ਤੋਂ ਸੱਤਾ 'ਚ ਬੈਠਣ ਕਰਕੇ ਇਹ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਬਹੁਤ ਉੱਚ ਵਰਗ ਦਾ। ਲੇਕਿਨ ਜਿਹੜੇ ਉੱਚ ਵਰਗ ਵਾਲੇ ਆ ਉਹ ਇਹਨਾਂ ਨੂੰ ਵੀ ਸ਼ੂਦਰ ਮੰਨਦੇ ਆ। ਰਾਜਸਥਾਨ ਦਾ ਜਿਹੜਾ ਜਾਟ ਹੈ, ਰਾਜਸਥਾਨ ਦੇ ਜਾਟ ਨੇ ਅੱਜ ਤੋਂ ਲਗਭਗ ਵੀਹ ਪੱਚੀ ਸਾਲ ਪਹਿਲਾਂ ਲਾਹੌਰ ਲਾਹੌਰ ਦੀ ਹਾਈ ਕੋਰਟ ਦਾ ਰਿਕਾਰਡ ਲਿਆ ਕੇ ਪੇਸ਼ ਕਰਤਾ। ਕਹਿੰਦੇ ਯਾਰ ਅਸੀਂ ਤਾਂ ਸਵਰਨਾ ਚਾਹੁੰਦੇ ਹੀ ਨਹੀਂ ਹੈਗੇ, ਸਾਨੂੰ ਤੁਸੀਂ ਸਵਰਨਾ 'ਚ ਕਿਵੇਂ ਲੈਂਦੇ ਹੈਗੇ? ਔਰ ਉਹਨਾਂ ਲੋਕਾਂ ਦੇ ਨਾਲ ਸਾਡੇ ਵਾਲਾ ਵਿਤਕਰਾ ਰਾਜਸਥਾਨ 'ਚ ਹੁੰਦਾ। ਜਦੋਂ ਅਸੀਂ ਦੋ ਅਪ੍ਰੈਲ ਭਾਰਤ ਬੰਦ ਕੀਤਾ ਐਟਰੋਸਿਟੀ ਐਕਟ ਨੂੰ ਲੈ ਕੇ, ਤੇ ਰਾਜਸਥਾਨ ਦੀ ਜਾਟ ਮਹਾਸਭਾ ਨੇ ਇਹ ਲਿਖ ਕੇ ਦਿੱਤਾ, ਪੱਚੀ ਛੱਬੀ ਮਾਰਚ ਨੂੰ ਆਪਣੇ ਲੈਟਰ ਪੈਡ ਤੇ ਲਿਖਤਾ ਕਿ ਅਸੀਂ ਦੋ ਅਪ੍ਰੈਲ ਦੇ ਸਮਰਥਕ ਹਾਂ। ਲੇਕਿਨ ਨਾ ਪੰਜਾਬ ਦੇ ਜੱਟ ਨੇ ਦਿੱਤਾ, ਨਾ ਹਰਿਆਣੇ ਦੇ ਜਾਟ ਨੇ ਦਿੱਤਾ। ਕਿਉਂ? ਕਿਉਂਕਿ ਇਹ ਤਾਂ ਸੱਤਾ 'ਚ ਬੈਠਾ ਹੈ ਨਾ। ਸਾਡੇ ਵਾਲੀ ਹਾਲਾਤ ਤਾਂ ਰਾਜਸਥਾਨ ਦੇ ਜਾਟ ਨਾਲ ਹੋ ਰਹੀ ਹੈ। ਉੱਥੋਂ ਦੇ ਲੋਕ ਹੈ ਜਿਹੜੇ ਉੱਚ ਜਾਤੀ ਦੇ ਵਰਗ ਦੇ ਲੋਕ ਹੈ, ਉਹ ਇਹਨਾਂ ਨਾਲ ਵੀ ਕਰਦੇ ਆ। ਜਿਹੜੀ ਕੁੱਤੇ ਖਾਣੀ ਹੈ ਸਾਡੇ ਨਾਲ ਕਰਦੇ ਆ, ਉੱਥੋਂ ਦੇ ਰਾਜਸਥਾਨ ਦੇ ਜਾਟਾਂ ਨਾਲ ਉਹ ਕਰਦੇ ਆ। ਤਾਂ ਉਹਨਾਂ ਨੂੰ ਪਤਾ ਹੈ ਨਾ ਵੀ ਜਾਤ ਦਾ ਦੁੱਖ ਕੀ ਹੈ। ਅਸੀਂ ਜਾਤ ਦਾ ਸੰਤਾਪ ਭੋਗਦੇ ਆ। ਜੇ ਪਰਚੇ ਦਰਜ ਕਰਦੇ ਆ, ਬਾਬਾ ਸਾਹਿਬ ਦੀਆਂ ਰੋਜ਼ ਮੂਰਤੀਆਂ ਤੋੜਦੇ ਆ, ਕਿੰਨੇ ਕਹਤੇ ਦੇਸ਼ ਧਰੋਹੀ ਦਾ ਪਰਚਾ ਦਰਜ ਹੋ ਗਿਆ? ਰੋਜ਼ ਸਾਡੀ ਧੀਓਂ ਭੈਣ ਇੱਕ ਕਰਦੇ ਆ, ਕਿੰਨਿਆਂ ਤੇ ਪਰਚੇ ਦਰਜ ਹੋ ਗਏ? ਇਹ ਹੈ ਸੱਤਾ ਦਾ ਕਰਿਸ਼ਮਾ ਹੈ। ਇਹ ਲੋਕ ਅੱਜ ਸੱਤਾ 'ਚ ਬੈਠੇ ਆ। ਮੈਨੂੰ ਤਾਂ ਦੁੱਖ ਸਭ ਤੋਂ ਵੱਡਾ ਇਸ ਗੱਲ ਦਾ ਹੈ ਕਿ ਸਾਡਾ ਜਿਹੜਾ ਲਾਣਾ, ਸਾਡੇ ਸੰਗਠਨ ਬਣੇ ਹੋਏ ਆ, ਅਸੀਂ ਬੜੀਆਂ ਬੜੀਆਂ ਡੀਂਗਾਂ ਮਾਰਦੇ ਆ, ਸਾਡੇ ਸੰਗਠਨਾਂ ਦੇ ਆਗੂ ਡੀਂਗਾਂ ਮਾਰਦੇ ਆ, ਪਰ ਅੱਜ ਕਿੱਧਰ ਗਏ ਗੇ ਉਹ? ਅੱਜ ਅਸੀਂ ਇੱਧਰ ਪਹੁੰਚੇ ਆ ਨਾ, ਤਾਂ ਅਸੀਂ ਸਿਰਫ ਜਿੰਨੇ ਕੁ ਲੋਕ ਪਹੁੰਚੇ ਆ, ਇਹ ਇੱਕ ਕਰੀਮ ਹੈ, ਇਹ ਦੱਬੇ ਕੁਚਲੇ ਸਮਾਜ ਦੀ ਕਰੀਮ ਪਹੁੰਚੀ ਹੈ। ਜਿਵੇਂ ਅਸੀਂ ਵੀ ਹਰਿਆਣੇ ਤੋਂ ਆਏ ਆ ਤਾਂ ਅਸੀਂ ਕੋਈ ਜ਼ਿਆਦਾ ਬੰਦੇ ਨਹੀਂ ਆਏਗੇ, ਅਸੀਂ ਵੱਧ ਤੋਂ ਵੱਧ ਕੋਈ ਵੀਹ ਪੱਚੀ ਬੰਦੇ ਆਏ ਹੋਵਾਂਗੇ।
ਸਾਡੇ ਸਾਥੀ ਵਰਕਰ ਸਾਥੀ ਆ, ਕੁਝ ਬੱਸਾਂ ਦੇ ਰਾਹੀਂ ਆਏ ਆ, ਕੋਈ ਸਾਡੇ ਤੋਂ ਪਹਿਲਾਂ ਵੀ ਪਹੁੰਚ ਗਿਆ ਸੀ। ਥੋੜਾ ਰਸਤਾ ਉਕ ਚੁੱਕ ਹੋਣ ਕਰਕੇ ਅਸੀਂ ਲੇਟ ਪਹੁੰਚੇ ਆ ਤੇ ਸਾਨੂੰ ਸਾਡੇ ਸਾਥੀਆਂ ਨੇ ਫਿਰ ਇਧਰੋਂ ਜਿਹੜਾ ਲੋਕੇਸ਼ਨ ਭੇਜੀ ਹੈ, ਫਿਰ ਅਸੀਂ ਇੱਥੇ ਪਹੁੰਚੇ ਆ। ਤਾਂ ਇਸ ਕਰਕੇ ਇਹ ਜਿਹੜਾ ਵਿਤਕਰਾ ਹੈ ਨਾ, ਇਹ ਆਉਣ ਵਾਲਾ ਸਮਾਂ ਦੱਸੇਗਾ ਵੀ ਇਹਦਾ ਕੀ ਬਣੇ ਬਣਨਾ ਕੀ ਹੈਗਾ।
ਜੀ, ਇੱਕ ਗੱਲ ਤੁਹਾਡੀ ਇਹ ਵਿੱਚ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸਾਨੂੰ majbi sikh ਕਹਿੰਦੇ ਆ, ਠੀਕ ਹੈ, ਉਹ ਕਹਿੰਦੇ ਤੁਸੀਂ ਸਾਨੂੰ ਜੱਟ ਵੀ ਕਹਿੰਦੇ ਹੋ।
ਹੂੰ
ਤੁਸੀਂ majbi sikh ਕਹਿੰਦੇ ਹੋ ਵੀ ਜਦੋਂ majbi sikh ਕਹਿੰਦੇ ਗੁੱਸਾ ਕਰਦੇ ਹੋ, ਉਹ ਕਹਿੰਦੇ ਤੁਸੀਂ ਵੀ ਸਾਡੀ ਬਰਾਦਰੀ ਪਰਖ ਹੋ, ਸਾਨੂੰ ਜੱਟ ਕਹਿੰਦੇ ਹੋ।
ਅਸੀਂ majbi sikh ਕਹਿਣ ਤੇ ਕੋਈ ਗੁੱਸਾ ਨਹੀਂ ਕਰਦਾ। ਕੌਣ ਕਹਿੰਦਾ ਵੀ majbi sikh ਕਹਿਣ ਤੋਂ ਗੁੱਸਾ ਕਰਦੇ ਆ? ਕੋਈ ਗੁੱਸਾ ਨਹੀਂ ਕਰਦੇ। ਲੇਕਿਨ ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜਾ ਜੱਟ ਜੱਟ ਹਰ ਚੀਜ਼ ਤੇ ਜੱਟ ਹੀ ਜੱਟ, ਜੱਟ ਹੀ ਜੱਟ, ਉਹਨਾਂ ਉਹ ਉਹਨਾਂ ਨੇ ਕਰਿਆ ਨਾ, ਅਸੀਂ ਤਾਂ ਨਹੀਂ ਕਰਿਆ ਹੈਗਾ।
ਉਹ ਕਹਿੰਦੇ ਸਾਡੇ ਤੇ ਕਿੰਨੀਆਂ ਫਿਲਮਾਂ ਬਣ ਗਈਆਂ, ਅਸੀਂ ਤਾਂ ਕਦੇ ਗੁੱਸਾ ਨਹੀਂ ਕਰਿਆ।
ਹੈਂ,
ਸਾਡੇ ਤੇ ਕਿੰਨੀਆਂ ਫਿਲਮਾਂ ਬਣੀਆਂ ਜੱਟ ਤੇ, ਅਸੀਂ ਪੂਰਾ ਗੁੱਸਾ ਨਹੀਂ ਕਰਦੇ।
ਅੱਛਾ, ਤੇ ਫਿਰ ਅਸੀਂ ਕਾਹਦੇ ਤੇ ਗੁੱਸਾ ਕਰ ਲਿਆ? ਸਾਨੂੰ ਤਾਂ ਜਦੋਂ ਜਾਤ ਦੇ ਤੌਰ ਦੇ ਉੱਤੇ ਜਿਹੜਾ ਹੈਗਾ ਸਾਡਾ ਸ਼ੋਸ਼ਣ ਕਰਦੇ ਆ ਨਾ, ਗੁੱਸਾ ਤਾਂ ਉਸ ਗੱਲ ਦਾ, ਜਦੋਂ ਉਸ ਨੂੰ ਬੋਲ ਵਿਗਾੜ ਕਹਿੰਦੇ ਆ। ਜਿਵੇਂ ਜਿਵੇਂ ਇਹ ਇਹ ਲੋਕ ਜਦੋਂ ਸਾਨੂੰ ਇਹ ਕਹਿੰਦੇ ਆ ਨਾ ਜਾਤੀ ਤੌਰ ਤੇ ਢੇੜ ਕਹਿੰਦੇ ਆ, ਢੇੜ ਸ਼ਬਦ ਜਿਹੜਾ ਹੈ ਇਹ ਢਿੱਡ ਤੋਂ ਬਣਿਆ ਹੋਇਆ ਹੈ, ਠੀਕ ਹੈ? ਢੇੜ ਸ਼ਬਦ ਢਿੱਡ ਤੋਂ ਬਣਿਆ। ਜਿਹੜਾ ਬੰਦਾ ਆਪਣਾ ਢਿੱਡ ਭਰਨ ਦੇ ਲਈ ਆਪਣੀ ਮਾਂ, ਆਪਣੇ ਘਰ ਵਾਲੀ, ਆਪਣੀ ਧੀ ਭੈਣ ਗਹਿਣੇ ਰੱਖ ਦੇ, ਉਹਨੂੰ ਵੇਚ ਦੇ, ਆਪਦਾ ਢਿੱਡ ਭਰਨਾ, ਉਸ ਬੰਦੇ ਨੂੰ ਢੇੜ ਕਹਿੰਦੇ। ਅਸੀਂ ਤਾਂ ਕਮਾ ਕੇ ਖਾਣ ਵਾਲੇ ਲੋਕ ਹਾਂ, ਅਸੀਂ ਢੇੜ ਕਿਵੇਂ ਹੋ ਗਏ? ਇਹ ਇਹ ਸਾਨੂੰ ਢੇੜ ਤੋਂ ਬਿਨਾਂ ਨਹੀਂ ਬੋਲਦੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾਮਦੇਵ ਕਹਿੰਦਾ, ਨਾਮਦੇਵ ਕਹਿੰਦਾ ਕਿ ਇਹ ਪੰਡਿਆ ਮੁਝੇ ਢੇੜ ਕਹਿਤਾ ਹੈ, ਤੇ ਇਹ ਵੀ ਸਾਨੂੰ ਕਹਿੰਦੇ।
ਜਦੋਂ ਜਦੋਂ ਤੁਸੀਂ ਢੇੜ ਹੈ ਹੀ ਨਹੀਂ, ਫਿਰ ਗੁੱਸਾ ਕਾਹਦਾ?
ਰੌਲਾ ਤਾਂ ਇਸ ਬਿਮਾਰੀ ਦਾ ਹੈ। ਹੈਂ,
ਜਦੋਂ ਆਪਾਂ ਢੇੜ ਹੈ ਹੀ ਨਹੀਂ ਗੇ, ਮੇਰਾ ਨਾਂ ਅਵਤਾਰ ਸਿੰਘ ਆ, ਮੇਰਾ ਨਾਂ ਕੋਈ ਹੋਰ ਲਵੇ ਬੁਲਾਈ ਜਾਵੇ ਬੁਲਾਈ ਜਾਵੇ, ਮੇਰਾ ਨਾਂ ਹੋਰ ਹੈ ਹੀ ਨਹੀਂਗਾ, ਗੁੱਸਾ ਕਾਹਦਾ ਫਿਰ ਇਹ ਗੱਲ ਦਾ?
ਹੈ ਹੀ ਨਹੀਂ, ਨਹੀਂ ਗੁੱਸਾ ਤਾਂ ਇਸ ਚੀਜ਼ ਦਾ ਹੈ ਨਾ ਕਿ ਤੇਰਾ ਨਾਮ ਅਵਤਾਰ ਸਿੰਘ ਹੈ ਤੇ ਮੈਂ ਅਵਤਾਰੀਆ ਕਵਾਂ, ਅਵਤਾਰੀਆ ਗੋਲੂ ਕਵਾਂ, ਅਵਤਾਰੀਆ ਚੋਰ ਕਵਾਂ, ਫਿਰ ਤੈਨੂੰ ਗੁੱਸਾ ਆਏਗਾ ਕਿ ਨਹੀਂ ਆਏਗਾ? ਹੈਂ, ਬਸ ਮਸਲਾ ਤਾਂ ਇਹ ਹੈ, ਇਹ ਇਹ ਸਾਨੂੰ ਚਿੜਾਉਂਦੇ ਆ।
ਇੱਕ ਪਾਸੇ ਕਹਿੰਦੇ ਹੋ ਕਿ ਅਸੀਂ ਬਿਆਲੀ ਪਰਸੈਂਟ ਲੋਕ ਹਾਂ, ਤੇ ਫਿਰ ਤੁਹਾਡਾ ਬਿਆਲੀ ਪਰਸੈਂਟ ਵੋਟਾਂ ਵੇਲੇ ਕਿੱਥੇ ਜਾਂਦਾ? ਤੁਸੀਂ ਆਪਣਾ ਤੁਸੀਂ ਹਰ ਵਾਰ ਕਹਿੰਦੇ ਹੋ ਕਿ ਜੱਟ ਰਾਜ ਕਰਦਾ ਹੈ, ਪੰਜਾਬ 'ਚ ਵੀ ਜੱਟ ਰਾਜ ਕਰਦਾ ਤੇ ਹਰਿਆਣੇ 'ਚ ਵੀ ਕਹਿੰਦੇ ਜਾਟ ਹੈ, ਤੇ ਤੁਸੀਂ ਆਪ ਦਾ ਮੁੱਖ ਮੰਤਰੀ ਕਿਉਂ ਨਹੀਂ ਬਣਾਉਂਦੇ?
ਐਸਾ ਇਹ ਇਹ ਖਾਲਸਾ ਜੀ ਇਸ ਤਰ੍ਹਾਂ ਹੈ, ਕਹਿੰਦੇ ਨਾ ਵੀ ਜਿਸ ਹੱਥ ਜ਼ੋਰ ਕਰ ਦੇਖਿਆ ਸੋਈ ਨਾਨਕ ਉੱਤਮ ਨੀਚ ਨਾ ਕੋਈ। ਜਦੋਂ ਜਿਹਦੇ ਹੱਥ 'ਚ ਪਾਵਰ ਆ ਜਾਂਦੀ ਹੈ ਨਾ, ਹੋਇਆ ਕੀ ਸੀਗਾ ਕਿ ਜਦੋਂ ਇੱਥੋਂ ਅੰਗਰੇਜ਼ ਚਲੇ ਗਏ ਨਾ, ਤੇ ਇੱਥੇ ਪੰਡਿਤ ਜਵਾਹਰ ਲਾਲ ਨਹਿਰੂ ਨੇ ਰਾਤ ਦੇ ਬਾਰਾਂ ਵਜੇ ਬਿਨਾਂ ਵੋਟਾਂ ਤੋਂ ਉਸ ਨੂੰ ਪ੍ਰਧਾਨ ਮੰਤਰੀ ਬਣਾਤਾ। ਉਹਨੇ ਸਾਰੇ ਦੇ ਸਾਰੇ ਆਪਦਾ ਕੁੜਮਾ ਭਰਤਾ। ਪੰਡਤਾਂ ਨੂੰ ਅੰਗਰੇਜ਼ ਗੌਰਮੈਂਟ ਨੇ ਉੱਨੀ ਸੌ ਉੱਨੀ ਦੇ ਵਿੱਚ ਜੱਜ ਬਣਨ ਤੇ ਪ੍ਰਤੀਬੰਧ ਲਾਤਾ ਸੀਗਾ ਵੀ ਕਿਸੇ ਵੀ ਬਾਹਮਣ ਬਰਿਆਦਰੀ ਦਾ, ਪੰਡਤ ਬਰਿਆਦਰੀ ਦਾ ਜੱਜ ਨਹੀਂ ਹੋਵੇਗਾ, ਕਿਉਂਕਿ ਉਹ ਕਿਸੇ ਨੂੰ ਨਿਆਂ ਦੇਣ ਦੀ ਸ਼ਮਤਾ ਹੀ ਨਹੀਂ ਹੈ ਉਹਦੇ 'ਚ, ਇਸ ਵਾਸਤੇ ਉਹ ਜੱਜ ਨਹੀਂ ਬਣ ਸਕਦਾ। ਅੰਗਰੇਜ਼ ਗੌਰਮੈਂਟ ਨੇ ਪ੍ਰਤੀਬੰਧ ਲਾਇਆ। ਲੇਕਿਨ ਨਹਿਰੂ ਪ੍ਰਧਾਨ ਮੰਤਰੀ ਬਣਦੇ ਸਾਰ ਹੀ ਉਹਨੇ ਸਾਰੇ ਡਿਪਾਰਟਮੈਂਟਾਂ ਦੇ ਵਿੱਚ ਹੀ ਸ਼ਰਮੇ ਭਰਤੇ, ਸਾਰੇ ਜਗ੍ਹਾ ਤੇ ਪੰਡਤ ਭਰਤੇ। ਐਸੇ ਤਰ੍ਹਾਂ ਇਹਨਾਂ ਦਾ ਹੋਇਆ।
ਇਹ ਜਦੋਂ ਇੱਥੇ ਪੰਜਾਬ ਦੇ ਵਿੱਚ ਪ੍ਰਤਾਪ ਸਿੰਘ ਕੈਰੋਂ ਬਣਿਆ, ਉਹਨੇ ਵੀ ਸਾਰੇ ਜੱਟ ਭਰਤੇ। ਸਾਡੇ ਵਾਲੇ ਹਰਿਆਣੇ ਦੇ ਵਿੱਚ ਜਦੋਂ ਜੱਟਾਂ ਦੀ ਸੱਤਾ ਆ ਗਈ, ਉਹਨਾਂ ਨੇ ਵੀ ਆਪਦੇ ਜੱਟ ਭਰਤੇ ਗਏ। ਤੇ ਜਦੋਂ ਉਹਨਾਂ ਨੂੰ ਭਰਤਾ, ਸਾਡੇ ਵਾਲਾ ਲਾਣਾ ਤਾਂ ਅਨਪੜ੍ਹ ਹੈਗਾ, ਦਿਹਾੜੀਦਾਰ ਹੈ, ਕਮਾ ਕੇ ਖਾਣ ਵਾਲਾ, ਤੇ ਉਹਨਾਂ ਨੇ ਸਾਡੇ ਲੋਕਾਂ ਨੂੰ ਗੋਲੂ ਗੁਲਾਮ ਬਣਾ ਲਿਆ। ਉਹ ਹੈ ਤਾਂ ਸਾਡੇ ਵਾਲਾ ਲਾਣਾ ਹੀ, ਇਹ ਇਹ ਸਾਡੇ ਤੋਂ ਦੂਰ ਨਹੀਂ ਹੈਗਾ, ਵਰਗ ਤਾਂ ਸਾਡਾ ਹੀ ਹੈ, ਪਰ ਸਾਡਾ ਸਾਡੇ ਵਾਲੇ ਨੂੰ ਕੁੱਟਣ ਲੱਗ ਗਿਆ, ਦੁਸ਼ਮਣ ਨੂੰ ਕੁੱਟਣ ਦੀ ਬਜਾਏ ਉਹ ਸਾਡੇ ਵਾਲੇ ਤੇ ਛਿੱਤਰ ਫੇਰਨ ਲੱਗ ਗਿਆ ਹੈਗਾ। ਇਸ ਕਰਕੇ ਵਿਤਕਰਾ ਹੈ। ਉਹ ਸਾਡੇ ਲੋਕਾਂ ਦੀ ਅਕਲ ਕੱਢ ਲੈਂਦੇ ਆ ਪੈਸੇ ਦੇ ਬਲਬੂਤੇ ਤੇ, ਸਮਝ ਗਿਆ? ਤਾਂ ਉਹ ਆਪਦੀ ਸੱਤਾ 'ਚ ਆ ਗਏ। ਜਦੋਂ ਤੁਸੀਂ
ਜੇ ਕੱਲ ਨੂੰ ਤੁਸੀਂ ਚਿਹਰਾ ਚੁਣਦੇ ਹੋ ਆਪਦਾ ਕਿ ਤੁਸੀਂ ਵਿਤਕ ਜਾਤੀ ਵਿਤਕਰਾ ਖਤਮ ਕਰ ਦਿਓਗੇ ਕਿ ਤੁਸੀਂ ਵੀ ਉਹਨਾਂ ਨੂੰ ਆਪਦੇ ਵੜ ਦਿਓਗੇ?
ਜਾਤੀ ਵਿਤਕਰਾ ਡੰਡੇ ਦੇ ਨਾਲ ਲਾਗੂ ਹੋਇਆ, ਆਪਣੇ ਆਪ ਨਹੀਂ ਹੋ ਗਿਆ, ਡੰਡੇ ਨਾਲ ਲਾਗੂ ਹੋਇਆ। ਜਾਤ ਜਿਹੜੀ ਹੈ ਡੰਡੇ ਨਾਲ ਲਾਗੂ ਹੋਈ ਹੈ। ਔਰ ਜਾਤ ਦੇ ਬਾਰੇ ਕਬੀਰ ਸਾਹਿਬ ਜੀ ਕਹਿੰਦੇ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਹਿੰਦੇ ਆ, ਕਹਿੰਦਾ ਵੇਦ ਕੀ ਪੁੱਤਰੀ ਸਿਮਰਤ ਭਾਈ। ਜਦੋਂ ਕਹਿੰਦਾ ਵੇਦਾਂ ਦਾ ਰਾਜ ਸੀਗਾ ਨਾ, ਉਦੋਂ ਸਾਡੇ ਵਾਲੇ ਪੁਰਖਿਆਂ ਨੇ ਢਾਹ ਲਏ ਸੀਗੇ ਇਹਨਾਂ ਨੂੰ, ਬ੍ਰਾਹਮਣ, ਕਸ਼ੱਤਰੀ, ਵੈਸ਼ ਤੇ ਸ਼ੂਦਰ। ਇਹਦੇ ਹੱਥ ਦੇ ਵਿੱਚ ਕਲਮ ਸੀ, ਇਹਦੇ ਹੱਥ 'ਚ ਤਲਵਾਰ ਸੀ, ਇਹਦਾ ਹੁਕਮ ਸੀ। ਸਾਡੇ ਵਾਲਾ ਲਾਣਾ ਜ਼ਿਆਦੇ ਸੀਗਾ, ਢਾਲੇ ਇਹਨਾਂ ਨੂੰ, ਢਾਲੇ ਤੇ ਫਿਰ ਸਾਡਾ ਰਾਜ ਫੇਰ ਆ ਗਿਆ। ਚੰਦਰਗੁਪਤ ਮੌਰ ਤੋਂ ਲੈ ਕੇ ਬ੍ਰਿਹਦਰਥ ਤੱਕ ਸਾਡੇ ਦਸ ਰਾਜੇ ਰਹੇ। ਆਖਰੀ ਰਾਜਾ ਸਾਡਾ ਬ੍ਰਿਹਦਰਥ ਨੂੰ ਵਿਸ਼ਵਾਮਿੱਤਰ ਸੁੰਗ ਨੇ ਧੋਖੇ ਨਾਲ ਕਤਲ ਕਰਤਾ। ਉਸ ਤੋਂ ਬਾਅਦ ਅਸੀਂ ਫਿਰ ਜਿਹੜਾ ਹੈਗਾ ਗੁਲਾਮ ਹੋ ਗਏ। ਉਸ ਤੋਂ ਬਾਅਦ ਵੇਦਾਂ ਵਾਲੀ ਗੱਲ ਨੂੰ ਛੱਡ ਕੇ ਇਹਨਾਂ ਨੇ ਮਨੂ ਸਿਮਰਤੀ ਲਿਖਤੀ, ਔਰ ਮਨੂ ਸਿਮਰਤੀ ਨੇ ਸਾਨੂੰ ਜਾਤਾਂ 'ਚ ਵੰਡਤਾ। ਜਦੋਂ ਛੇ ਹਜ਼ਾਰ ਛੇ ਸੌ ਤਰਤਾਲੀ ਜਾਤਾਂ 'ਚ ਵੰਡਤੇ, ਸਮਝ ਗਿਆ? ਔਰ ਜਾਤਾਂ 'ਚ ਵੰਡਣ ਕਰਕੇ ਤਾਂ ਕਬੀਰ ਸਾਹਿਬ ਨੇ ਦੁਖੀ ਹੋ ਕੇ ਕਿਹਾ, ਕਹਿੰਦਾ ਵੇਦ ਕੀ ਪੁੱਤਰੀ ਸਿਮਰਤ ਭਾਈ, ਲੈ ਸਾਂਕਲ ਜੇਵਰੀ ਲੈ ਆਈ, ਕੱਟਿਆ ਨਾ ਕੱਟੇ, ਤੋੜਿਆ ਨਾ ਟੁੱਟੇ, ਸ਼ਾਹ ਸਾਪਣ ਬਣ ਜੱਗ ਕੋ ਖਾਈ। ਇਹ ਜਿਹੜੀ ਜਾਤ ਹੈ ਨਾ, ਕਹਿੰਦਾ ਇਹ ਨਾ ਕੱਟਿਆਂ ਕੱਟਦੀ ਹੈ, ਨਾ ਇਹ ਤੋੜਿਆਂ ਟੁੱਟਦੀ ਹੈ, ਜਿਵੇਂ ਸਪਣੀ ਸਾਰੇ ਬੱਚੇ ਖਾ ਜਾਂਦੀ ਹੈ। ਇਸ ਜਾਤ ਨੇ ਸਾਨੂੰ ਸਪਣੀ ਬਣ ਕੇ ਸਾਰੇ ਜੱਗ ਨੂੰ ਖਾ ਲਿਆ। ਤੇ ਮੈਂ ਤਾਂ ਕਹਿੰਦਾ ਹੁੰਨਾ ਕਿ ਸਾਡੇ, ਮੈਂ ਬਹੁਤ ਸਾਰਾ ਮੀਟਿੰਗਾਂ 'ਚ ਕਹਿੰਦਾ ਹੁੰਨਾ, ਮੈਂ ਕਹਿੰਦਾ ਯਾਰ ਤੁਸੀਂ ਸਾਰਿਆਂ ਨੂੰ ਛੱਡੋ, ਘੁਮਿਆਰ, ਸੁਨਿਆਰ, ਲੋਹਾਰ, ਤਰਖਾਣ, ਨਾਈ, ਛੀਂਬੇ, ਮਜਬੀ, ਚਮਿਆਰ, ਤਾਂ ਤੁਸੀਂ ਦੋ ਹੀ ਜੁੜ ਜਾਓ। ਅਗਰ ਦੋ ਹੀ ਜੁੜੇ ਹੈ, ਜ਼ਿਆਦਾ ਨਹੀਂ ਹੈਗੇ। ਜਿਸ ਦਿਨ ਇਸ ਦੇਸ਼ ਦਾ ਮਜਬੀ ਤੇ ਚਮਿਆਰ ਇੱਕ ਮੰਚ ਤੇ ਹੋ ਗਿਆ ਤੇ ਇਹਨਾਂ ਨੇ ਆਪਸ ਵਿੱਚ ਰੋਟੀ ਬੇਟੀ ਦੇ ਰਿਸ਼ਤੇ ਕਰ ਲਏ, ਮੈਂ ਕਹਿੰਦਾ ਜਿੱਥੇ ਮਰਜ਼ੀ ਕੋਈ ਰਹਿ ਜੇ, ਅਸੀਂ ਤੂਫਾਨ ਉਡਾ ਦਿਆਂਗੇ, ਇੱਥੇ ਜਾਤ ਦਾ ਨਾਂ ਹੀ ਨਹੀਂ ਰਹਿਣ ਦਿਆਂਗੇ।
ਹੂੰ ਹੂੰ ਜੇ ਏਕਾ ਨਹੀਂ ਹੋ ਰਿਹਾ, ਕੀ ਕਾਰਨ ਲੱਗਦਾ ਏਕਾ ਕਿਉਂ ਨਹੀਂ ਹੋ ਰਿਹਾ?
ਇੱਕ ਇੱਕ ਨਾ ਹੋਣ ਦੇ ਕਾਰਨ ਹੈਗਾ ਕਿ ਜਾਗਰਤਾ ਦੀ ਕਮੀ ਹੈ, ਲੋਕਾਂ ਦੇ ਵਿੱਚ ਜਾਗਰਤਾ ਦੀ ਕਮੀ ਹੈ। ਇਹ
ਪੜ੍ਹੇ ਲਿਖਿਆਂ ਦੀ ਕਮੀ ਤਾਂ ਇਹ ਕਮਿਊਨਿਟੀ 'ਚ ਵੀ ਹੈ ਨਹੀਂ, ਤੁਸੀਂ ਪਹਿਲਾਂ ਕਿਹਾ ਸੀਗਾ ਪੜ੍ਹੇ ਲਿਖਿਆਂ ਦੀ ਕਮਿਊਨਿਟੀ ਆ ਇਹ ਹੈਗੇ ਆ, ਸੋ ਬੁੱਧੀਜੀਵ ਇੱਥੇ ਇਕੱਠੇ ਹੋਏ ਆ, ਕਿ ਇਹ ਬੁੱਧੀਜੀਵ ਨਹੀਂ ਕਰ ਸਕਦੇ ਇਹ?
ਪੜ੍ਹਾਈ ਦੀ ਜਿਹੜੀ ਗੱਲ ਆ, ਕਬੀਰ ਸਾਹਿਬ ਕਹਿੰਦੇ ਆ ਪੜ੍ਹੇ ਗੁਣੇ ਸੋ ਅਰਥ ਵਿਚਾਰੇ, ਆਪ ਤਰੇ ਔਰ ਉਨਕੋ ਤਾਰੇ। ਇਹਨਾਂ ਨੇ ਲਿਖਿਆ ਹੋਇਆ ਪੜ੍ਹਿਆ, ਜਿਹੜੀ ਅਸਲ ਪੜ੍ਹਾਈ ਉਹ ਨਹੀਂ ਪੜ੍ਹੀ ਗਈ, ਲਿਖਿਆ ਹੋਇਆ ਪੜ੍ਹ ਲਿਆ। ਤੁਸੀਂ ਕੁਝ ਵੀ ਲਿਖਤਾ ਮੈਂ ਪੜ੍ਹ ਲਿਆ, ਨਾ ਮੈਨੂੰ ਉਹਦੇ ਅਰਥ ਦਾ ਪਤਾ, ਨਾ ਮੈਨੂੰ ਉਹਦੀ ਕਹਾਣੀ ਦਾ ਪਤਾ, ਲਿਖਿਆ ਹੋਇਆ ਪੜ੍ਹ ਲਿਆ। ਪਰ ਕਬੀਰ ਸਾਹਿਬ ਕੀ ਕਹਿੰਦੇ ਪੜ੍ਹਾਈ ਦਾ ਕੀ ਕੀ ਮੁੱਲ ਹੈਗਾ?
ਜੀ।
ਉਹ ਕਹਿੰਦਾ ਪੜ੍ਹੇ ਗੁਣੇ ਪਹਿਲਾਂ ਪੜ੍ਹਾਈ ਕਰੋ, ਫਿਰ ਉਹਦੀ ਗੁਣਾ ਕਰੋ, ਫਿਰ ਉਹਦਾ ਅਰਥ ਕਰੋ, ਫਿਰ ਉਸ ਤੇ ਵਿਚਾਰ ਕਰੋ, ਫਿਰ ਉਹ ਬੰਦਾ ਆਪ ਵੀ ਤਰ ਸਕਦਾ, ਅਗਲੇ ਨੂੰ ਵੀ ਤਾਰ ਸਕਦਾ।
ਹੂੰ ਹੂੰ
ਉੱਥੇ ਤਾਂ ਗੱਲ ਹੀ ਕੋਈ ਨਹੀਂ, ਅਸੀਂ ਤਾਂ ਲਿਖਿਆ ਹੋਇਆ ਪੜ੍ਹਿਆ, ਔਰ ਜਿਹੜਾ ਇਤਿਹਾਸ ਸਾਨੂੰ ਅੱਜ ਤੱਕ ਪੜ੍ਹਾਇਆ ਗਿਆ ਹੈ ਉਹ ਤਾਂ ਅਸਲੀ ਇਤਿਹਾਸ ਹੀ ਹੈ ਨਹੀਂ ਹੈਗਾ।
ਹੂੰ ਜੀ
ਰਵਿਦਾਸ ਜੀ ਦਾ ਸ਼ਲੋਕ ਹੈ, ਇਹ ਤਾਂ ਉਹ ਗੱਲ ਹੈ, ਉਹ ਕਹਿੰਦਾ ਮਾਧੋ ਐ ਵਿਦਿਆ ਹਿਤ ਕੀਨ। ਕਾਹਦਾ ਹਿੱਤ ਕੀਤਾ?
ਹੂੰ
ਵਿਦਿਆ ਦਾ ਨਹੀਂ ਕੀਤਾ, ਐ ਵਿਦਿਆ ਦਾ। ਮਾਧੋ ਐ ਵਿਦਿਆ ਹਿਤ ਕੀਨ, ਵਿਦਿਆ ਵਿਵੇਕ ਦੀਪ ਮਲੀਨ। ਕਹਿੰਦਾ ਤੁਸੀਂ ਜਿਹੜਾ ਅੱਜ ਤੱਕ ਹਿੱਤ ਕੀਤਾ ਉਹ ਆਰਿਆ ਦੀ ਦਿੱਤੀ ਐ ਵਿਦਿਆ ਦਾ ਹਿੱਤ ਕੀਤਾ, ਵਿਦਿਆ ਦਾ ਹਿੱਤ ਨਹੀਂ ਕੀਤਾ। ਅਗਰ ਤੁਸੀਂ ਵਿਦਿਆ ਦਾ ਹਿੱਤ ਕੀਤਾ ਹੁੰਦਾ ਤਾਂ ਫਿਰ ਖੋਪੜ ਖੁੱਲਣਾ ਸੀਗਾ, ਵਿਦਿਆ ਵਿਵੇਕ ਆ ਵਿਵੇਕ ਖੁੱਲਣਾ ਸੀਗਾ, ਦੀਪਕ ਜਲਣਾ ਸੀਗਾ।
ਹੂੰ
ਦੀਪਕ ਵੀ ਬੁੱਝ ਗਿਆ, ਵਿਵੇਕ ਵੀ ਬੁੱਝ ਗਿਆ। ਕਹਿੰਦਾ ਯਾਰ ਤੁਸੀਂ ਤਾਂ ਗੁੜ ਗੋਬਰ ਹੀ ਕਰਤਾਗਾ, ਮਲੀਆ ਮੇਟ ਹੀ ਕਰਤਾ। ਕਹਿੰਦਾ ਇਸ ਗੱਲ ਦਾ ਇਹ ਸਾਢੇ ਛੇ ਸੌ ਸਾਲ ਪਹਿਲਾਂ ਗੁਰੂ ਰਵਿਦਾਸ ਜੀ ਕਹਿ ਗਏ।
ਹੂੰ ਹੂੰ
ਇਹ ਪੜ੍ਹਾਈ ਕਾਹਦੀ ਹੈ?
ਹੂੰ
ਇਹ ਤਾਂ ਸਾਡੇ ਇਤਿਹਾਸ ਤੋਂ ਹੈ ਹੀ ਨਹੀਂ, ਗੱਲ ਹੀ ਹੈ ਨਹੀਂ।
ਜੀ
ਸਾਨੂੰ ਤਾਂ ਕਿਸੇ ਨੇ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਨਹੀਂ ਦੱਸਿਆ ਵੀ ਉਹਦੇ 'ਚ ਕੀ ਲਿਖਿਆ ਹੈਗਾ।
ਹੂੰ
ਕਿਸੇ ਗ੍ਰੰਥੀ ਨੂੰ ਪੁੱਛ ਲਓ ਵੀ ਤੁਸੀਂ ਤੁਹਾਨੂੰ ਮਨੂ ਸਿਮਰਤੀ ਬਾਰੇ ਪਤਾ ਹੈ? ਸੌ ਦੇ ਵਿੱਚੋਂ ਨੱਬੇ ਕਹਿਣਗੇ ਨਹੀਂ ਪਤਾਗਾ।
ਹੂੰ
ਕਿਉਂ ਨਹੀਂ ਪਤਾਗਾ? ਜਦੋਂ ਗੁਰੂ ਗ੍ਰੰਥ ਸਾਹਿਬ ਸਾਰਾ ਲਿਖਿਆ ਹੋਇਆ। ਆ ਕਬੀਰ ਸਾਹਿਬ ਕਿਹਦੀ ਗੱਲ ਕਰਦਾ? ਮਨੂ ਸਿਮਰਤੀ ਦੀ ਗੱਲ ਹੀ ਤਾਂ ਕਰਦਾ, ਪਰ ਉਹ ਤਾਂ ਪੜ੍ਹਾਈ ਨਹੀਂ ਨਾ ਪੜ੍ਹਾਈ, ਉੱਥੇ ਤਾਂ ਕਮਾਈ ਦਾ ਸਿਸਟਮ ਕਰ ਲਿਆਗਾ।
ਹੂੰ ਹੂੰ ਜੀ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਮਸਲਾ ਇਹ ਆ।